ਰੁਪਇਆ ਹੋਰ ਪਤਾ ਵੀ ਇਹਨਾਂ ਵਿੱਚ ਜਿੰਨੇ ਇਹਨੇ ਲਾਏ ਨੇ।
ਕਿੰਨਾ ਪਤਾ?
17.5 ਲਾਇਆ ਬਈ।
18 ਮੰਨ ਤੂੰ ਹੁਣ ਯਾਰ।
ਹੈ?
ਨਹੀਂ ਜੀ।
ਫਿਰ ਤੂੰ ਵੀ ਗੂਗਲ ਦੱਸ ਆਇਆ।
ਤੂੰ ਵੀ ਦੱਸਦਾ ਹੀ।
ਮੈਂ ਤਾਂ 25,000 ਤੋਂ ਘੱਟ ਦਿੰਦਾ ਨਹੀਂ ਬੱਚਾ।
ਚੱਕ, ਆ ਗਿਆ ਸਵਾਦ ਬਈ।
ਕਿਉਂ ਜੀ?
ਯਾਰ, ਇੱਕ ਮਿੰਟ।
ਹੁਣ ਤੂੰ ਵੀ ਨਾ ਬੋਲੀ।
ਨਹੀਂ ਦੱਸ ਦੇ ਮੈਂ।
ਨਾ ਦੱਸੀ ਨਹੀਂ ਕੋਈ, ਇਹ ਇਹ ਰੂਲ ਹੁੰਦਾ ਇਹ।
ਨਾ ਹੁਣ ਬਾਈ। ਫੇਰ ਮੈਂ ਕਿ ਭੱਜੀ ਨਾ ਯਾਰ।
ਆਏ ਨਹੀਂ ਭੱਜਣ ਵਾਲੇ ਹੈਗੇ ਉਹ ਵੀ ਫਿਰ।
ਪੂਰੇ 20 ਦੀ ਬੱਕਰੀ ਕਰ।
ਚੱਕ ਹੁਣ ਠੀਕ ਆ ਬਾਈ।
ਨਹੀਂ ਮੱਖਾ।
ਇਹਨੇ ਕਹਿੰਦਾ ਸੀ ਮੋੜ
ਖੜ ਜਾ ਬਾਈ।
ਤਾਂ ਮੈਂ ਵੀ
ਖੜ ਜਾ, ਖੜ ਜਾ, ਖੜ ਜਾ ਯਾਰ।
ਕਿਹੜੀ ਬੱਕਰੀ ਆ?
ਬੱਕਰੀ ਗੱਲ ਲੱਗੀ ਯਾਰ।
ਆਹ ਬੱਕਰੀ ਆ ਬਾਈ ਆਹ।
ਆ ਬੱਕਰੀ ਆ ਵੀਰੇ ਆਹ।
ਬੱਕਰੀ ਦਿਖਾਓ ਬਾਈ।
ਦਿਖਾ ਦਿਓ ਬਾਈ, ਆ ਸੇਰੀ ਬੱਕਰੀ ਹੈ ਵੀਰੇ।
ਦੇ ਦੇ ਬੱਕਰੀ ਯਾਰ, ਵਧੀਆ ਨਾ ਵਧੀਆ ਰੁਪਇਆ ਲੱਗ ਗਏ।
ਨਹੀਂ ਵੀਰੇ, ਜੇ ਮੈਂ ਇਹਨੂੰ ਵਧੀਆ
ਧਨੌਲਾ ਮੰਡੀ ਤੇ ਬੱਕਰੀ ਦਾ ਸੌਦਾ ਹੈਗਾ ਇਹ। ਬਾਈ 25 ਤੇ ਆ ਗਿਆ, ਇਹਨਾਂ ਨੇ 20 ਤੇ ਕਹਿਤਾ ਵੀ ਚੱਕ ਤਾਂ ਮੋੜੀ ਨਹੀਂ ਹੈਗੀ ਬਾਈ।
ਮੋੜੀ ਲਾਇਆ ਸੀ ਬਾਈ, ਇਹਦੀ ਮੋੜੀ ਨਹੀਂ।
2500 ਚੱਕਤਾ।
ਵਧੀਆ ਰਹਿਣਾ, ਦੇ ਦੇ ਬੱਕਰੀ ਯਾਰ।
ਮੈਂ ਕਿਹਾ ਦੇਣਾ ਨਾ ਵੀਰੇ
ਆ ਫੜੀ ਯਾਰ।
ਹੁਣ ਨਾ ਬੋਲੀ।
10,000।
ਉਹ ਕੋਈ ਨਹੀਂ, ਹੁਣ ਅਸੀਂ ਪਾ ਦਿਆਂਗੇ।
ਜਾਂ ਐ ਕਰ, ਚੱਲ ਲਿਖਾਈ ਇਹਨਾਂ ਦੀ ਹੈ।
ਨਾ ਨਾ।
ਆਪੀ ਕਰਾਉਣਗੇ।
ਲਿਖਾਈ ਆਪ ਹੀ ਕਰਾਉਣਗੇ, ਤਰਦਾ ਤਰਦਾ 20 ਕਰਾਉਣ।
ਤੈਨੂੰ ਤਰਦਾ ਮਿਲੂਗਾ। ਮੋੜੀ ਦਾ ਜਾਂਦਾ ਯਾਰ।
ਨਹੀਂ ਨਹੀਂ ਨਹੀਂ।
ਉਹ ਖੜੇ ਖੜਦਾ ਯਾਰ, ਖੜ ਜਾ ਤੇ ਛੱਡ, 20 ਦੀ ਹੋ ਗਈ ਯਾਰ।
ਬਸ ਉਹਨਾਂ ਬੋਲੀ। ਕੱਚ ਦੀ ਹੱਡੀ, ਕੱਚ ਦੀ ਹੱਡੀ, ਕੱਚ ਦੀ ਹੱਡੀ ਯਾਰ।
ਯਾਰ ਹੁਣ ਮੈਂ ਕਰਾਂ ਕੀ ਯਾਰ?
ਉਹ 20 500 ਦੀ ਕਹਿੰਦਾ।
ਤੂੰ ਕੀ ਕਹਿਣਾ, ਇੱਕ ਗੱਲ ਦੱਸ ਯਾਰ।
ਮੈਂ ਯਾਰ
ਜਮੀ ਇੱਕ ਗੱਲ।
24,000 ਦੀ ਬੱਕਰੀ ਲੈਣੀ ਹੈ?
ਹੈ?
24 ਦੀ ਵੀਰੇ ਲੈਣੀ।
ਜਮਾ ਸਹੀ ਆ।
ਫੜੀ ਯਾਰ, ਜੱਗੀ ਨੂੰ ਮਰਜੀ ਵਿੱਚ 21,000 ਦੀ ਬੱਕਰੀ।
ਬਸ।
ਚੱਲ ਠੀਕ ਆ ਬਈ।
ਸਹੀ ਆ ਓਏ।
ਬਸ ਇਹਨੇ ਕਹਿੰਦਾ ਗਿਣ ਲਾ ਪੈਸੇ।
ਸਹੀ ਆ।
ਰੱਖ ਲੈ।
ਸਹੀ ਹੁੰਦਾ ਮੈਂ ਸਹੀ, ਜੇ ਸਹੀ ਹੁੰਦਾ ਲੈ ਲੈ ਲੈਂਦਾ ਮੈਂ ਪੈਸੇ ਯਾਰ।
ਉਹ ਬਾਈ ਫਿਰ ਬੱਕਰੀ ਹਜੇ ਕੱਚੀ ਵੀ ਐ।
ਕੱਚੀ ਮੈਨੂੰ ਪਤਾ ਹੈ ਵੀ ਕੱਚੀ ਹੈਗੀ ਆ, ਮੈਨੂੰ ਪਤਾ ਵੀ
ਬੱਕਰੀ ਕੱਚੀ ਐ।
ਪਾਲਣੇ।
ਜੇ ਅੱਜ ਇਹ ਤਿਆਰ ਹੁੰਦੀ ਮੈਂ ਦਿੰਦਾ।
ਕੈ ਮਹੀਨੇ ਦੇ, ਕੈ ਮਹੀਨੇ ਕੱਢਣਾ ਹੈ?
3 ਮਹੀਨੇ ਦੀ।
50,000 ਦੀ ਤਾਂ ਬਾਈ ਸੂਕੇ ਵੀ ਨਹੀਂ ਵਿਕਦੀ। 50 ਦਾ ਸੂਕੇ ਵੀ ਨਹੀਂ ਵਿਕਦੀ।
ਬੱਕਰੀ ਲੈਣੇ ਆ 50 ਦਾ ਸੂਈ ਦੀ ਲੈ ਲਈ।
50 ਦਾ ਸੂਕੇ ਵੀ ਨਹੀਂ ਵਿਕਦੀ।
ਆ ਚੱਲ ਉਹ ਤਾਂ ਗੱਲ ਦਾ।
ਹਾਂ।
ਦੇ ਕੇ।
ਥਾਪੀ ਮਾਰ ਹੱਥ ਮਾਰ ਕੇ ਇੱਕ। ਆ ਕੋਈ ਨਹੀਂ, 5-400 ਨਾਲ ਮਹਿੰਗੀ ਨਹੀਂ ਹੁੰਦੀ।
ਉਹ ਖੜ।
500 ਨਾਲ ਮਹਿੰਗੀ ਨਹੀਂ ਹੁੰਦੀ ਯਾਰ।
ਜਮੀ ਨਹੀਂ ਲੈਣੀ।
ਇੱਕ ਮਿੰਟ ਖੜੀ ਬਣਾ ਮੈਂ
ਕੁਛ ਨਹੀਂ ਪਾਉਂਦਾ ਨਹੀਂ ਹੈਗਾ।
ਪਾਉਂਦਾ ਨਹੀਂ।
ਓਏ ਕੁਛ ਨਹੀਂ ਪਾਉਂਦਾ।
ਇੱਕ ਗੱਲ ਦੇਖ ਲੈ।
ਪਾਉਂਦਾ ਨਹੀਂ ਕੁਛ, ਕੁਛ
ਉਹ ਬੱਕਰੀ ਚੰਗੀ ਆ, ਬੱਕਰੀ ਚੰਗੀ ਆ।
ਲੈ ਬਾਈ, ਹੁਣ ਨਾ ਬੋਲੀ।
ਨਾ, ਹੁਣ ਨਾ ਬਾਈ।
ਜਮਾ ਬੰਦੇ ਜਮਾ ਨੂੜ ਕੇ ਲਿਆਤੇ ਨੇ ਉਹ।
ਮੈਂ ਜਮਾ ਐ ਦੇਖੀ ਬੰਦੇ ਆ ਮੌਜੂਦ।
ਐਦੂ ਤੇ ਜਾਣਗੇ।
ਜੇ ਗੱਲ ਸੁਣ, ਜੇ ਅਸੀਂ ਉਹਨਾਂ ਨੂੰ ਜਾਣਦੇ ਹੋਈਏ, ਸਾਨੂੰ ਨਹੀਂ ਧਰਮ ਜਿੱਥੇ ਮਰਜ਼ੀ ਕਰਾ
ਬਾਈ ਮੇਰਾ ਮੈਂ ਦੇਖ ਤੇਰੇ ਤੋਂ ਬੋਣੀ ਕਰਦਾ ਹੈਗਾ ਹਜੇ ਹੁਣ ਸਾਲ ਹੁਣ ਆ ਫੜ।
ਚੱਲ ਹੁਣ ਨਾ ਮੋੜੀ ਵੀਰ ਬਣ ਕੇ।
ਤੈਨੂੰ ਲਾ ਦੀ 21,000 ਰੁਪਿਆ, ਸਾਢੇ 21 ਬੱਕਰੀ।
ਬਾ ਹੁਣ ਨਾ ਬੋਲ।
ਮੈਂ ਰੱਖ
ਹੁਣ 2000 ਦਾ ਫਰਕ ਆ ਯਾਰ।
ਮੈਂ ਦੇ ਦਾਂ ਯਾਰ ਬੱਕਰੀ ਦੇ ਦਾਂ ਮੈਂ।
ਕਾਹਨੂੰ ਪੁੱਟ ਮੈਂ
ਐ ਤੋਂ ਬਾਅਦ ਪੈਣੀ ਨਹੀਂ ਹੈਗੀ।
ਨਾ ਨਾ ਪਾਓ ਮੈਨੂੰ ਆਪਾਂ ਨੂੰ ਵੀਰੇ।
ਹੁਣ ਤੇਰੀ ਮਰਜ਼ੀ ਆ ਬਈ ਯਾਰ।
ਅਗਲੇ ਤਾਂ ਨਹੀਂ ਮਾਰਦੇ ਹੁਣ।
ਪੈਸੇ ਬਾਈ ਬਹੁਤ ਲੱਗ ਗਏ।
ਮੈਂ 24
2-2.5 ਮਹੀਨੇ ਦੇ ਕੱਚੀ ਆ, ਪਾਲਣੀ ਨਹੀਂ।
ਯਾਰ ਐ ਫੋਟੋ ਬਣਾਉਣ ਦੀ ਵੀ ਉਹ ਨਹੀਂ ਯਾਰ, ਲੈ ਤੂੰ ਬੱਕਰੀ ਖੋਲ ਕੇ ਦੇਖ ਲੈ ਵੀ ਹਾਂ ਯਾਰ।
ਫੋਟੋ ਖੜੀ ਵੀ ਦੀਂਦੀ ਆ ਹੁਣ, ਖੜੀ ਕਿਹੜਾ?
ਕੀ ਗੱਲ ਹੈ?
ਖੜੀ ਵੀ ਦੀਂਦੀ ਆ।
ਲੈ ਦੇਖ ਲਓ।
ਐਂ ਕਰ ਯਾਰ, ਇੱਕ ਮਿੰਟ ਹਟ ਜਾ ਯਾਰ, ਹਟ ਜਾ ਇੱਕ ਮਿੰਟ। ਕਿੱਥੇ ਲੱਗਾ ਬਾਈ ਉਹ? ਉਹ ਯਾਰ, ਉਹ ਯਾਰ ਸਾਡੇ ਅੱਗੇ ਬੱਕਰੀ ਮਨ ਮਨ ਹੱਕ ਦਾ 20,000 ਦੀ ਯਾਰ ਸਾਰੇ ਲਿਆ।
ਪੈਸੇ ਦਾ ਖੈਰ ਬਹੁਤ ਲਾਏ ਨੇ, ਇਹ ਗੱਲ ਤਾਂ ਨਹੀਂ ਹੈਗੀ। ਜਿੰਨੇ ਬੰਦੇ ਖੜੇ, ਕੋਈ ਕਹਿੰਦੇ ਪੈਸੇ ਗਲਤ ਲਾਏ ਨੇ।
ਐਂ ਕਰ ਬਾਈ, ਹਟ ਜਾ ਇੱਕ ਮਿੰਟ, ਹਟ ਜਾ ਕਰ।
ਹਾਂ, ਦੋ
ਅੱਗੇ ਲੈ ਬਾਈ, 1000 ਲਿਖਾਈ ਤੇਰੀ ਹੋਊਗੀ।
ਫਿਰ 100 ਲੱਗੀ ਹੋ ਜੂ।
ਚੱਲ।
100 ਲੱਗੀ ਹੋ ਜੂ।
ਫਿਰ ਉਹ ਕੀ ਹੋ ਜੂਗਾ?
ਤੈਨੂੰ ਵੀ ਕਹਿੰਦੇ ਆ।
ਇਹਨੂੰ ਨਹੀਂ ਕਹਿੰਦੇ, ਇਹਨੂੰ ਨਹੀਂ ਕਹਿੰਦੇਗੇ।
ਚਲਾ ਲਈ।
ਫੜ ਲੈ।
100 ਲੱਗੀ ਹੋ ਜੂ।
ਉਹ ਲਿਖਾਈ ਹੋ ਜੂ, ਫੜਾ ਦੇ ਹੁਣ।
ਮੇਰਾ ਇੰਨੇ ਬੰਦੇ ਉੱਤੇ ਦੀ ਹੋ ਰਹੇ ਨੇ। ਲਓ ਜੀ ਬਾਈ ਜੀ, ਬਾਈ ਯਾਰ ਸੌਦਾ ਹੋ ਗਿਆ, ਸੌਦਾ ਹੋ ਗਿਆ ਬਾਈ ਯਾਰ। ਬਾਈ ਮਸਾ ਪੁੱਗਿਆ ਸੌਦਾ ਤੇ 22,000 ਦਾ ਸੌਦਾ ਹੈ, ਸਿਰਾ ਸੌਦਾ ਹੈ ਬਾਈ। ਆ ਵੀਡੀਓ ਨੂੰ ਐਂਡ ਤੱਕ ਦੇਖ ਲਓ। ਵੀਡੀਓ ਚੰਗੀ ਲੱਗਿਆ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਧਰੌਲੇ ਦੀ ਮੰਡੀ ਤੇ 30 ਤਰੀਕ ਨੂੰ ਐਤਕੀ ਦੁੱਧ ਮੁਕਾਬਲਾ ਤੇ ਬੱਕਰੀਆਂ ਦਾ ਮੁਕਾਬਲਾ ਕਰਾਇਆ ਜਾਣਾ, ਵੱਧ ਤੋਂ ਵੱਧ ਪਹੁੰਚਣ ਦੀ ਕੋਸ਼ਿਸ਼ ਕਰੋ ਬਾਈ।
ਬਾਈ ਬੁੱਧਵਾਰ ਨੂੰ ਛੰਨਾ ਰੋਡ ਤੇ ਧਰੌਲੇ ਮੰਡੀ ਲੱਗਦੀ ਹੈਗੇ। ਪੜਾਕਿਆ ਪਿਆ ਬੱਕਰੀ ਦਵਾਈ ਆ ਸਦੀਕ ਨੇ ਮਾਰ ਮਾਰ ਥਾਪੀਆਂ ਬਾਈ ਤੋਂ ਇਹ ਨਮੋਲ ਵਾਲੇ।
ਕਿੱਧਰ ਗਿਆ? ਖੜਾਈ ਬਾਈ, ਖੜਾਈ ਖੜਾਈ।
ਬਾਈ ਉਹ ਜਿਹੜਾ ਮੁਕਾਬਲਾ ਹੈਗਾ ਉਹ ਕਿਹ ਤਰੀਕੇ ਦਾ ਮਾੜਾ ਬੋਲੀ, ਜਿਹੜਾ ਤੁਸੀਂ ਮੁਕਾਬਲਾ ਰੱਖਿਆ ਆਪਣਾ।
ਵੀਰੇ, ਆਪਾਂ ਤਾਂ ਹਜੇ ਰੱਖਣਾ ਹੈਗਾ।
ਰੱਖਣਾ ਹਲੇ?
ਆਪਣੇ ਵਾਲਾ ਰੱਖਣਾ ਹੈ, ਆਪਣੇ ਵਾਲਾ ਜਦੋਂ ਰੱਖਿਆ, ਜੇ ਤਾਂ ਰੱਖਿਆ ਫਿਰ ਤਾਂ ਉਹ ਰੱਖਾਂਗੇ ਜਿਹੜਾ ਪੰਜਾਬ 'ਚ ਕਦੇ ਹੋਇਆ ਨਹੀਂ। ਨਹੀਂ ਰੱਖਦੇ।
ਠੀਕ ਹੈ। ਜਿਹੜਾ ਉਹ 30 ਤਰੀਕ ਦਾ ਦਿੱਤਾ ਹੈ ਬਾਈ?
ਉਹ ਬਾਈ ਸਰਕਾਰੀ ਹੈਗਾ ਉੱਥੇ।
ਕਿੱਥੇ ਹੈਗਾ ਵੀਰੇ?
ਉਹ ਪਸ਼ੂ ਮੰਡੀ 'ਚ ਹੈ।
ਪਸ਼ੂ ਮੰਡੀ ਦਾ, ਮੈਂ ਕਿਤੇ ਆਪਣੀ ਮੰਡੀ ਦਾ ਬਾਈ। ਠੀਕ ਹੈ।
ਨਹੀਂ, ਆਪਣੀ ਮੰਡੀ ਵਾਲਾ ਤਾਂ ਜਿਹੜਾ ਹੋਊਗਾ ਉਹ ਸਪੈਸ਼ਲ ਪਤਾ ਲੱਗੂਗਾ।
ਜਿਹੜੇ ਲੈ ਲੈ ਮਾੜੀਆਂ ਲੈ ਲੈ, ਜੇ ਤੈਨੂੰ ਮਾੜੀਆਂ ਲਾ ਦੇ ਮੈਨੂੰ ਮਾੜੀਆਂ।
ਮੈਨੂੰ ਬਾਈ ਲਿਖਾ।
ਤੇਰਾ ਸਿਆਉਣਾ ਹੈ ਬਾਈ। ਹੈਲੋ, ਤੇਰਾ ਸਿਆਉਣਾ ਹੈਗਾ, ਇਹ ਗੱਲ ਨਹੀਂ, ਜਮਾ ਸਿਆਉਣਾ ਹੈਗਾ।
ਫੜੀ ਜਾਂਦੀ ਬੱਕਰੀ।
ਗਾਹ ਖੜੋ ਵੀ ਹੋਰ।
ਇਹਨੂੰ ਪਰੇ ਬੰਨ, ਪਰੇ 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 ਉਧਰ ਕਰਕੇ।
ਗਾਹ ਹੋਰ ਹੈ ਕੋਈ?
ਗਾਹਕ ਤਾਂ ਬਥੇਰੇ ਨੇ।
ਜੋੜੀ ਦਾ ਗਾਹ ਹੈ ਕੋਈ?
ਉਹ ਬੈਠੇ ਨੇ ਬਾਈ।
ਦਾ ਪੁੱਛ ਜੋੜੀ ਸਿੰਗਲ ਪੁੱਛ ਲੈ।
ਟੈਂਪੂ ਨਾ ਬੰਦ।
ਲੈ, ਤੈਨੂੰ ਸਾਹਮਣੇ ਨਹੀਂ ਹੈਗੀ ਹੁਣ ਤਾਂ ਇੱਥੋਂ ਭੱਜੀ ਜਾਂਦੀ ਹੈ ਇਹ।
ਇਹ ਕੱਪੜਾ ਨੇ ਬਾਈ ਇਹ?
ਗੱਬਣਾ ਨਹੀਂ, ਗੱਬਣਾ।
ਦੋਨੇ ਗਾਰੰਟੀ ਦੀ ਆ। ਜੋੜੀ ਦਾ ਕਿੰਨਾ ਹੁੰਦਾ ਹੈਗਾ?
ਦੇਖ ਲੈ ਕਿੰਨੇ ਕੁ ਲਾ ਦੇ।
ਨਹੀਂ, ਗਾਹਕ ਦਾ ਹੈਗਾ ਮੈਂ ਉਹਨਾਂ ਨੂੰ।
ਰੇਟ ਦੱਸ ਦੇ ਯਾਰ ਦੋਹਾਂ ਦਾ, ਦੋਹਾਂ ਦਾ ਨਿਮੇੜ ਦੇ ਰੇਟ ਦਾ।
ਦੋਵਾਂ ਦੀਆਂ 62,000 ਦੀਆਂ ਬੱਕਰੀਆਂ ਦੇ ਦੂੰਗਾ।
ਨਾ ਤੇਰਾ ਬਾਹਰ ਦੇ ਬਾਹਰ ਕਿੰਨਾ ਹੁੰਦਾ ਹੈ?
ਐ ਨਹੀਂ ਮੈਨੂੰ ਪਤਾ ਕਿੰਨਾ ਹੁੰਦਾ, ਐ ਨਹੀਂ ਮੈਨੂੰ ਪਤਾ ਕਿੰਨਾ ਹੁੰਦਾ, ਮੈਨੂੰ 62 ਮੰਗਣਾ ਹੀ
60 ਤੇ 2।
ਆਹ ਬੰਦਿਆਂ ਨੂੰ ਪੁੱਛ ਲੈ ਇਧਰ, ਬਾਕੀ ਬਾਈ ਦੋ ਫਿਰਦੇ ਨੇ।
ਬਾਈ ਮੈਂ ਤਾਂ 20 ਤੋਂ ਕਹਾਂ ਗਣਨਾ ਨਹੀਂ ਆਉਂਦਾ ਹੈਗਾ, ਮੈਂ ਜਮਾ ਅਨਪੜ੍ਹ ਹੈ।
ਗਿਣਤਾ ਸੀ ਲਵਾਂਗੇ।
ਗਿਣਨਾ ਤਾਂ ਖੜਿਆ ਲਵੇ।
ਗਾਹਕ ਕੌਣ ਹੈ ਬਾਈ ਇਹਨਾਂ ਦਾ?
ਆ ਬਾਈ ਨੂੰ ਝੋਲਾ ਲਾਇਆ।
ਚੱਲ ਚੈੱਕ ਕਰਾ ਕੇ ਪਤਾ, ਚੈੱਕ ਕਰਾ ਦੇ।
ਖੜ ਜਾ।
ਕਾਲੀ ਨਾ ਕਰ, ਤਸੱਲੀ ਕਰ।
ਲੋਡ ਆ ਜਾਗਟੀ ਲੋਡ ਕਰ ਪਹਿਲਾਂ।
ਜੱਟ ਨੂੰ
ਦੰਦ ਚੈੱਕ ਕਰਾ ਦੇ।
ਜੱਟ।
ਸਾਰਾ ਕੁਝ ਚੈੱਕ ਕਰ ਲਓ।
ਗੱਬਣ ਗੁੱਬਣ ਕਿਵੇਂ ਇਹ?
ਇਹ ਵੀ ਗੱਬਣੇ ਵੀਰੇ।
ਉਹ ਬੱਚੇ ਕਿਹਦੇ ਨਾਲ ਨੇ?
ਇਹਦੇ ਨਾਲ ਨੇ, ਕਾਲੀ ਦੇ ਨਾਲ ਨੇ।
ਆ ਕਾਲੀ ਨਾਲ ਬੱਚੇ ਨੇ?
ਕਾਲੀ ਨਾਲ ਦੋਵੇਂ ਪੱਠਾਂ ਨੇ।
ਕਿੰਨੇ ਪੈਸੇ ਮੰਗਦਾ ਕਾਲੀ ਦੇ?
ਬੱਚੇ ਨੇ ਦੋ।
ਕਾਲੀ ਦਾ ਰੁਪਈਆ 35,000 ਮੰਗਦਾ।
ਆ ਵੀ ਮੁੰਡੇ ਵਿਆਹ ਆ ਜੇ।
ਬੱਚਿਆਂ ਤੋਂ ਬਿਨਾ?
ਬੱਚਿਆਂ ਦੇ ਨਾਲ।
ਮੈਂ ਕੱਲੀ ਦਾ ਨਾ ਕਹਿ।
ਨਾ, ਕੱਲੀ ਦਾ ਨਹੀਂ ਕਹਿੰਦਾ, ਬੱਚਿਆਂ ਦੇ ਨਾਲ।
ਕੱਲੀ ਦਾ ਕਹਿ।
ਆ ਦੋਨੇ।
ਆ ਦੋਨੇ ਇਹਦੀਆਂ ਪੱਠਾਂ ਨੇ।
ਦੋਨੇ ਪੱਠੇ ਨੇ ਬਈ ਆਏ ਜੀ ਕਾਲੀ ਦੇ।
ਦੰਦ ਦੇਖ ਦੇ। ਇਹ ਬਾਈ ਵਿਆਹ ਦਾ ਕਾਰਡ ਵੰਡਦਾ ਫਿਰਦਾ, ਮੁੰਡੇ ਦਾ ਵਿਆਹ ਇਹਦੇ ਦਾ। ਸਾਰਿਆਂ ਨੇ ਹੁਮ ਹੁਮਾ ਕੇ ਪਹੁੰਚਣਾ ਆਪਾਂ, ਸਾਰਿਆਂ ਨੇ ਹੁਮ ਹੁਮਾ ਕੇ ਪਹੁੰਚਣਾ ਵਿਆਹ ਚ ਸਦੀਕ ਦੇ।
ਓਏ ਬਾਈ, ਕਿੰਨੇ ਪੈਸੇ ਮੰਗਦਾ ਜੀ?
35,000 ਕਹਿ ਬਾਈ ਨੇ।
ਦੋ ਪੱਠਾ ਨੇ ਮਗਰ।
ਲੱਖ ਹੈ।
ਓਏ ਇੱਧਰ ਜਾ ਕੇ ਜਹਾ।
ਨਹੀਂ ਨਹੀਂ, ਆਪਣਾ ਭਾਜ।
ਮਗਰ ਦੋ ਪੱਠਾਂ ਨੇ।
ਭਾਅ ਤਾਂ ਕਰਨਾ ਹੈ।
ਕੋਈ ਗੱਲ ਨਹੀਂ, ਕੱਲੀ ਲੈ ਯਾਰ, ਉਹ ਦੇ ਦੇ ਬੱਕਰੀ ਉਹ ਦੂਜੀ 22,000 ਦੀ।
ਉਹ ਲੈ ਲੈ, ਨਫੇ ਲੈ ਲੈ।
12,000 ਦੀ ਆ।
ਆਪਾਂ ਲੈਣੀ ਨਹੀਂ, ਇਹਦਾ ਕੰਮ ਹੀ ਚੱਲਦਾ ਹੁੰਦਾ ਹੈ।
ਪਹਿਲੀ ਮੂੰਗੇ ਮਿਲ ਪੈਸੇ ਬਣਾਓ ਕਿੱਥੋਂ ਦਾ ਕੇ।
ਚੰਗਾ ਮੈਟਰ ਲਾਉਂਦਾ ਹੈ।
ਹਾਂ ਬਾਈ।
ਕਹਿੰਦਾ ਦੁੱਧ ਚੁੰਗਿਆ ਹੋਇਆ।
ਬਾਈ ਕੋਦੋਂ ਤੋਂ ਘੱਟ ਵੀ ਹੋਊਗਾ ਪੱਠਾ।
ਕੋਈ ਨਹੀਂ ਹੈਗਾ ਮੇਰੇ ਲਈ 500 ਆਇਆ।
ਕਿਉਂ?
ਮੈਂ ਤਾਂ ਫੜੀ ਨਹੀਂ ਤੋਂ 500, ਤੁਸੀਂ ਤਾਂ ਉਹੀ ਤੇ ਫਰੀ ਜਾਂਦੇ।
ਇਹਦਾ ਫੜਿਆ ਸੀ, ਮੋੜ ਤਾਂ ਸੀ। ਮੈਂ ਤਾਂ ਹੀ ਤਾਂ ਪੁੱਛੀ ਨਹੀਂ, ਮੋੜ ਤਾਂ
ਕਮਾਲ ਹੈ।
ਸਹੀ 500
100 ਰੁਪਏ ਨਾਲ ਦੱਸ ਕੀ ਦੇ।
ਖੜ ਜਾ, ਪਾਰ ਦਿੰਦੇ ਆਪਾਂ ਹਰ ਭਲਾ ਗਿਣ ਕੇ ਦੇਖ ਕਿੰਨੇ ਨੇ।
ਆਪਾਂ ਇਹ ਕਹਿ ਕੇ ਲੈ ਲੂੰ ਮੈਂ ਇਹ ਫਿਰ ਨਹੀਂ ਕਰਦਾ ਹੈਗਾ ਮੈਂ।
ਪੂਰਾ ਫੜਾ ਅੱਛਾ।
ਹਾਂ।
ਹੋਈ ਬਾਈ, ਦੇਖੀ ਵੱਡੇ ਭਾਈ ਮੁੰਡੇ।
ਆਪਾਂ ਬਾਈ ਕਹਿ ਕੇ ਲੈ ਲਾਂਗੇ, ਇਹਦਾ ਫਿਰ ਨਹੀਂ ਕਰਦੇ ਜੇ ਮੈਂ ਰੱਬ ਨੂੰ ਜਾਣ ਦੇਣੀ ਆ ਭੈਣ ਦਾ ਖਬਰ ਕਿੰਨੇ ਨਿਕਲੂ ਯਾਰ ਤਾਂ ਬਾਈ।
7, 8, 9, 10, 11, 12, 13, 14, 15, 16, 17, 18, 19, 20। ਬਾਈ 2000 ਰੁਪਏ ਦੇਣਾ ਬਾਈ ਹੋਰ।
2000 ਰੁਪਏ ਗੂਗਲ ਪੇ ਕਰ
ਮੈਨੂੰ ਕਰ ਦੇ ਲਿਆ।
ਗੂਗਲ ਪੇ ਕਰ ਦੇ, ਤੇਰੀ ਮਰਜ਼ੀ ਹੈ, ਜੇ ਨਹੀਂ ਹੈਗਾ ਤਾਂ
ਮੈਂ
ਦਲਾਲੀ ਨਾ ਦੀ ਮੈਨੂੰ।
100 ਰੁਪਏ ਦਵਾ ਦਾਂਗੇ, 100 ਰੁਪਏ ਦਵਾ।
100 100 ਦੇ ਦੀ।
ਦੇ ਦਾਂਗੇ, 100 ਦੇ ਦਾਂਗੇ।
ਬਾਕੀ 400 ਫੜਾ ਇਹਨੂੰ ਪੈਸੇ ਫੜਾ। ਬਾਈ ਹੁਣ ਦੇਖ ਮੇਰੀ ਕਰੀ ਡਾਨ ਆਇਆ।
ਆ ਉਹਦਾ 2000 ਕਹੀ ਜਾਂਦਾ ਯਾਰ।
ਉਹਦਾ ਫਿਰ
ਆ ਕਹੀ ਜਾਂਦਾ 2000।
ਨਹੀਂ, ਹਜ਼ਾਰ ਨਹੀਂ। ਅਰੇ ਉਹ ਬੰਦਾ ਹੁਣ ਮੈਨੂੰ ਕਹਿ ਦਿਆ ਬਸ ਮੈਂ ਉਹਦੀ ਮਰਜ਼ੀ ਨਾਲ ਬਾਬਾ, ਬਸ ਮਸਲਾ ਲੈ।
15 ਸਮਾਂ ਕਦੋਂ ਕਿਹਾ ਤੈਨੂੰ ਮੈਂ ਤਾਂ ਹਜ਼ਾਰ।
ਮੈਂ ਬੱਲੇ ਬਾਬੂ ਐ ਹੁਣ ਵੀ ਇੱਧਰ ਚੱਲ।
ਕੋਈ ਨਹੀਂ, ਰਹਿਣ ਦੋ ਫਿਰ।
ਰਹਿਣ ਦਾ ਕੋਈ ਨਹੀਂ, ਚੱਲ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਤਾਂ ਬੰਦਾ ਕਹਿਣ ਲੱਗ ਗਿਆ
ਵਿਆਹ 'ਚ ਚੱਲ ਗਏ।
ਚਲੋ ਰਹਿਣ ਦੋ, ਕੋਈ ਨਹੀਂ, ਰਹਿਣ ਦੋ।
ਰਹਿਣ ਦੇ, ਰਹਿਣ ਦੇ।
ਹਜੇ ਕਿਹੜਾ ਸਾਈ ਪਾਈ ਉਹ ਤਾਂ ਹੈ ਨਹੀਂ ਉਹਦਾ, ਆਪਾਂ ਬਣਾ ਲਈ ਸੀ।
ਲੈਣੀ ਹੋਵੇ
ਹਾਂ, ਦੁਬਾਰਾ 24,000 ਰੁਪਿਆ।
ਮਿੱਠੂ ਤੋਂ ਰੁਪਈਏ ਫੜ ਲਿਆ, ਬੱਕਰੀ ਬੰਦ।
ਨਾ ਮੈਂ ਤਾਂ ਵੀਰੇ ਦੇਖ ਕੰਮ ਵਾਲਾ ਬੰਦਾ, ਬਾਹ ਬੰਨੇ ਹੋਈ ਆ, ਮੈਂ ਤਾਂ 24,000 ਦੀ।
ਕਿੰਨੇ ਦੀ?
2000 ਨਫਾ ਨਾਲ ਅਗਲੇ ਬੁੱਧਵਾਰ ਨੂੰ ਰੁਪਈਏ ਇੱਥੇ ਆ ਜਾਣਗੇ, ਤੇਰੇ ਘਰੇ ਆ ਜਾਣਗੇ। ਹੋਰ ਦੱਸ।
2000 ਨਫਾ।
ਹਾਂ, ਅੱਜ ਅਸੀਂ ਨਹੀਂ ਤੈਨੂੰ ਹੀ ਕਹਿ ਨਹੀਂ ਤੈਨੂੰ ਅੱਜ ਹੀ ਦਿੰਦੇ ਰੁਪਈਆਂ ਦੀ ਕੋਈ ਚੱਕਰ ਵਾਲੀ ਗੱਲ ਨਹੀਂ। ਅਗਲੇ ਬੁੱਧਵਾਰ ਤੇਰਾ ਮੰਨ ਲਾ ਵੀ ਨਕਦੀ ਆ।
ਨਾ ਬੰਦਾ ਆਪਣੀ ਹੈ।
ਇਹੋ ਜੀ ਗੱਲ ਨਹੀਂ ਹੈਗੀ, ਇਹੋ ਜੀ ਗੱਲ।
ਮੈਂ ਖੜਾ ਵਿਚਾਲੇ, ਮੇਰਾ ਘਰ ਫੜ ਲਿਆ।
2000 ਰੁਪਈਆ ਤੇ ਤੁਸੀਂ 24,000 ਰੁਪਏ ਦੀ ਬੱਕਰੀ।
ਮੈਂ ਮੇਰਾ ਦੋ ਬੱਕਰੇ ਫੜ ਕੇ ਲੈ ਗਈ।
ਨਹੀਂ, ਮੈਂ ਆਹ ਮੁੰਡਾ ਕਰੂਗਾ
ਬੱਕਰੀ ਵੇਚਣੀ
ਤੂੰ ਮੈਨੂੰ ਜਾਣਦਾ।
ਕਿਉਂ ਵੀ? ਹਾਂ, ਇਹ ਬੰਦਾ ਮੈਂ ਤਾਂ ਪੈਸੇ ਪਾਏ ਨੇ।
ਰੱਖਾਂਗੇ ਬੱਕਰੀ।
ਨਹੀਂ, ਜੇ ਥੋੜਾ ਰੱਬ ਤਾਂ ਦੱਸੋ।
ਨਾ ਨਾ ਬਾਈ, ਰੱਖਾਂਗੇ ਬੱਕਰੀ।
ਜੇ ਤਾਂ ਧਾਰ ਦੇਣੀ ਹੈ 24 ਦਿੰਦਾ, ਜੇ ਨਗਦ ਲੈਣਾ ਤਾਂ 23,000 ਲੈਣਾ। ਨਾ ਨਗਦੀ ਆ ਬਈ, ਇਹ ਵੀ ਨਗਦੀ ਨੇ। ਬੁੱਧਵਾਰ ਨੂੰ ਆ ਜਾਣਗੇ।
ਬੁੱਧਵਾਰ ਛੋਟੇ ਛੋਟੇ ਦਿਨ ਨੇ, ਬੁੱਧਵਾਰ ਆ ਜੂਗਾ।
ਤੁਹਾਡੀ ਮਰਜ਼ੀ ਹੈ ਨਹੀਂ
ਓਏ ਨਹੀਂ।
ਅਗਲੇ ਬੁੱਧਵਾਰ ਨੂੰ ਆਪਾਂ ਹਰੇਕ
2000 ਰੁਪਏ ਦਾ ਬਣਦਾ 15 1500 ਰੁਪਏ ਜੇ ਬਣਾਉਣਾ ਤਾਂ।
ਪੈਸੇ ਤੇਰੇ ਕੋਲੋਂ?
ਹਾਂ।
ਉਹ ਹੋ ਗਈ ਬੱਕਰੀ ਨੇ ਕਹਾ ਹੋ ਗਈ ਇਹ?
ਚੱਕ ਓਏ।
ਉਹ ਕਹਾ ਹੋ ਗਈ?
ਕਿੰਨੇ ਦੀ ਹੋ ਗਈ?
25,000 ਦੀ ਹੋ ਗਈ ਇਹ।
ਚੱਕ ਬਈ ਓਏ।
ਬੁੱਧਵਾਰ ਨੂੰ ਰੁਪਈਏ ਮਿਲਣਗੇ। ਨਾ ਨਾ ਕਹਿਦਾ।
ਕੋਈ ਬੰਨੋ ਜਾ।
ਆ ਇਹਦੇ ਖਾਤੇ 'ਚ ਪਾ ਦੇ ਬਾਈ, ਸਾਨੂੰ ਕੋਈ ਟੈਨਸ਼ਨ ਨਹੀਂ। 25,000 ਰੁਪਏ ਇਹਦੇ ਖਾਤੇ 'ਚ ਪਾ ਦੇ।
ਦੇਖ ਮਿੰਟਾਂ 'ਚ ਬਾਜੀ ਪਲਟੀ। ਲਓ ਜੀ ਬਾਈ ਜੀ, 22,000 ਦਾ ਸੌਦਾ ਹੋਇਆ ਤੀ, 22,000 ਤੋਂ ਬਾਅਦ 25,000 ਰੁਪਏ ਲੱਗ ਗਿਆ। 25,000 ਚ ਬਾਈ ਨੇ ਇਹਨੇ ਖਲਾਤੀ, ਕਹਿੰਦਾ ਵੀ ਜਾਓ ਬੱਕਰੀ ਲੈ ਜਾਓ ਅਗਲੇ ਬੁੱਧਵਾਰ ਨੂੰ। ਉਹ ਕੋਈ ਚੱਕਰ ਨਾ ਲਓ ਜਦੋਂ ਕਈ ਤਾਂ ਜ਼ਬਾਨ ਦੇ ਸੌਦੇ ਹੁੰਦੇ ਨੇ ਇਹ ਬਾਈ ਆ।
ਹੋਰ ਆ ਜਾਂਦੇ ਕਿ।
ਹਾਂ।
ਆ ਮੁੰਡਾ ਸਾਡਾ ਪ੍ਰਾਹੁਣਾ ਵੀਰੇ।
ਅੱਛਾ ਅੱਛਾ।
ਆ ਉਰੇ ਆ ਮੁੰਡਾ।
ਬਸ।
ਪੈਸਿਆਂ ਦੀ ਕੋਈ ਚੱਕਰ ਨਹੀਂ, ਪੈਸੇ ਤਾਂ ਅਸੀਂ ਉਰੋਂ ਵੀ ਮੰਗਾ ਲਾਂਗੇ।
ਉਹੀ ਤਾਂ ਗੱਲ ਆ ਬਾਈ।
ਪੈਸੇ ਨਾ ਕੰਮ ਜਾਂਦੇ।
ਪੈਸੇ ਨਹੀਂ ਮਰਦੇ।